ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਤਰ ਦਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਧੰਗੁਰ ਗੁਰਦਮਾਨ ਸਾਹਿਬ ਦੀ ਸ਼ਤਲ ਸ਼ਾਇਰ ਦੇ ਨਗਰ ਕੀਰਤਨ ਆਰੰਭ ਹੋਇਆ ਸਾਡੇ ਜੀਵਨ ਚੰਗੇ ਘਰਾਵੇ ਚ ਹੋਏ ਨੇ ਜਿਹੜਾ ਅਸੀਂ ਆਪਣੇ ਭਗਤਾਂ ਨੂੰ ਆਪਣੇ ਗੁਰੂਆਂ ਯਾਦ ਕਰ ਰਹੇ ਸਾਰੇ ਸਮਾਜ ਨੂੰ ਨਾਲ ਲੈ ਕੇ ਅੱਜ ਗੁਰਦਰਾ ਸਿੰਘ ਸਵਾਦੋਂ ਨਗਰ ਕੀਰਤਨ ਆਰੰਭ ਹੋਇਆ ਵੱਡੇ ਪੱਧਰ ਤੇ ਪਰਵਦਾਸੀਆ ਭਾਈਚਾਰਾ ਜਿਹੜਾ ਵਾ ਉਹ ਇੱਥੇ ਇਸ ਨਗਰ ਕੀਰਤਨ ਦੀ ਵਿੱਚ ਸ਼ੋਭਾ ਵਧਾ ਰਿਹਾ ਹੈ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀਆਂ ਨਾਨਕ ਨਾਮਲੇਵਾ ਸੰਗਤਾਂ ਨੂੰ ਧੰਨ ਸ੍ਰੇਸ਼ਟ ਭਗਤ ਭਗਤ ਰਵਦਾਸ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਨਾ ਉਥੇ ਅੱਜ ਬੜਾ ਵਧੀਆ ਕਾਰਜ ਉਟਾੜੇ ਦੀ ਧਰਤੀ ਤੇ ਹੋ ਰਿਹਾ ਜਦੋਂ ਗੁਰਦੁਆਰਾ ਸਿੰਘ ਸਭਾ ਇਹ ਕਾਨੂੰਨਵਾਲ ਰੋਡ ਤੋਂ ਪੰਜ ਪਿਆਰਿਆਂ ਦੀ ਅਗਵਾਈ ਨਿਸ਼ਾਨ ਸਿੰਘ ਸਾਹਿਬ ਦੀ ਅਗਵਾਈ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਆਰੰਭ ਹੋਇਆ ਮੈਂ ਸਮਝਣਾ ਵਟ ਭਾਗੇ ਆ ਜਿਨ੍ਹਾਂ ਨੂੰ ਆਪਣੇ ਭਗਤਾਂ ਦਾ ਆਪਣੇ ਗੁਰੂਆਂ ਦਾ ਆਪਣੇ ਪਗੰਬਰਾਂ ਦਾ ਅਵਤਾਰਾਂ ਦਾ ਕੋਈ ਦਿਨ ਸ਼ਹੀਦੀ ਦਿਹਾੜਾ ਹੋਵੇ ਜਨਮ ਦਿਹਾੜਾ ਹੋਵੇ ਜੋਤੀ ਜੋਤ ਦਿਵਸ ਹੋਵੇ ਮਨਾਉਣ ਦਾ ਜੇ ਸੁਭਾਅ ਪ੍ਰਾਪਤ ਹੁੰਦਾ ਤਾਂ ਅਸੀਂ ਵੱਡੇ ਭਾਖੜਾਂ ਵਾਲੇ ਹਾਂ ਨੂੰ ਸਮਝਣਾ ਚਾਹੀਦਾ ਸਾਡੇ ਜੀਵਨ ਚੰਗੇ ਘਰਾਂ ਵਿੱਚ ਹੋਏ ਨੇ ਜਿਹੜਾ ਅਸੀਂ ਆਪਣੇ ਭਗਤਾਂ ਨੂੰ ਆਪਣੇ ਗੁਰੂਆਂ ਨੂੰ ਯਾਦ ਕਰ ਰਹੇ ਮੈਂ ਬਲਵਿੰਦਰ ਸਿੰਘ ਲੰਬੜਤਾਰ ਉਹਨਾਂ ਦੀ ਸਮੂੱਚੀ ਸਾਥੀ ਜਿਹੜੇ ਨੇ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ ਇਸ ਜਿਹੜਾ ਕਾਰਜ ਜਿੰਨਾ ਉਹਨਾਂ ਨੇ ਆਰੰਭ ਕੀਤਾ ਉਥੇ ਸਤਕਾਰਜੋ ਬਾਬਾ ਸੁਖਵਿੰਦਰ ਸਿੰਘ ਵੀ ਮਲਕਪੁਰ ਵਾਲੇ ਸਤਕਾਰਜੋ ਬਾਬਾ ਜੀ ਸਾਡੇ ਹੈਡ ਗ੍ਰੈਂਟੀ ਗੁਰਦਾ ਟਾਲੀ ਸਾਹਿਬ ਤੋਂ ਔਰ ਇਸ ਜਮਾਤ ਨਾਲ ਜੁੜੇ ਹੋਏ ਸਤਕਾਰਤ ਹਸਤੀਆਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਸ਼ਰੋਮਣੀ ਗੁਰਦਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾ ਹਰਜਿੰਦਰ ਸਿੰਘ ਧਾਮੀ ਜੀ ਨੂੰ ਜੀ ਆਇਆਂ ਵੀ ਆਖਣਾ ਵਧਾਈ ਵੀ ਦੇਣਾ ਸਿੰਘ ਸਭਾ ਇਹ ਸਾਰੇ ਸ਼ਹਿਰ ਦੇ ਵੱਖ-ਵੱਖ ਪੜਾਵਾਂ ਨੂੰ ਤੈਅ ਕਰੇਗਾ ਮੈਂ ਫਿਰ ਬੇਨਤੀ ਕਰਾਂ ਇਹ ਲੰਬਰਦਾਰ ਸਾਹਿਬ ਸਾਡੇ ਪਲਵਿੰਦਰ ਸਿੰਘ ਕਾਉਂਸਲਰ ਸਾਹਿਬ ਦਾ ਵੱਡਾ ਪ੍ਰਾਲਾ ਵੱਡਾ ਜਤਨ ਹੈ ਜਿਹੜਾ ਅੱਗੇ ਵੀ ਨਗਰ ਕੀਰਤਨ ਨਿਕਲਦਾ ਪਰ ਸਾਰੇ ਸਮਾਜ ਨੂੰ ਨਾਲ ਲੈ ਕੇ ਅੱਜ ਗੁਰਦਰਾ ਸਿੰਘ ਸਵਾਦੋਂ ਨਗਰ ਕੀਰਤਨ ਆਰੰਭ ਹੋਇਆ ਹੈ ਇਹ ਗੁਰਦਰਾ ਸਤਕਰਤਾਰੀਆਂ ਦੇ ਅੱਗੇ ਹੋ ਕੇ ਸਾਰਾ ਬਾਹਰੀ ਏਰਾ ਕਵਰ ਕਰਕੇ ਸ਼ਾਮ ਨੂੰ ਗੁਰਦਰਾ ਸਿੰਘ ਸਵਾ ਸਮਾਪਤੀ ਹੋਏਗੀ ਸਰਵਦਾ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੱਢੇ ਜਾ ਕੱਢੇ ਜਾ ਰਹੇ ਨਗਰ ਕੀਰਤਨ ਦੇ ਵਿੱਚ ਜਿੱਥੇ ਵਧਾਈ ਦਿੰਦਾ ਹਾਂ ਉੱਥੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਕਿ ਜਥੇਦਾਰ ਸ੍ਰੀ ਕੇਸਗੱਟ ਸਾਹਿਬ ਆਨੰਦਪੁਰ ਸਾਹਿਬ ਬਾਬਾ ਅਮਰੀਕ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਬਾਬਾ ਸੁਖਵਿੰਦਰ ਸਿੰਘ ਜੀ ਬਾਬਾ ਸਰਵਨ ਸਿੰਘ ਜੀ ਮਲਕਪੁਰ ਵਾਲੇ ਅੰਦਰੰਨ ਕਮੇਟੀ ਮੈਂਬਰ ਸੁਜੀਤ ਸਿੰਘ ਤੁਗਲਵਾ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਜੀ ਸ਼ਾਮਪਰਾ ਸਾਹਿਬ ਤੇ ਹੋਰ ਬੜੇ ਤਾਲੀ ਸਾਹਿਬ ਤੋਂ ਸਾਡੇ ਸਰਬਜੀਤ ਸਿੰਘ ਜੀ ਸਟ ਗਰੰਟੀ ਆਏ ਨੇ ਸਾਡੇ ਮੀਤ ਮੈਨੇਜਰ ਕੋ ਚੰਦਰਪਾਲ ਸਿੰਘ ਜੀ ਮੰਟੂ ਆਏ ਨੇ ਵੱਡੇ ਪੱਧ ਤੇ ਰਵਦਾਸੀਆ ਭਾਈਚਾਰਾ ਜਿਹੜਾ ਵਾ ਉਹ ਇੱਥੇ ਇਸ ਨਗਰ ਕੀਰਤਨ ਦੀ ਵਿੱਚ ਸ਼ੁਭਾ ਵਧਾ ਰਹੇ ਨੇ ਸੰਗਤਾਂ ਵੱਡੇ ਪੱਤੇ ਤੇ ਵਿਸਾਲ ਨਗਰ ਕੀਰਤਨ ਮੈਂ ਲੱਖ ਲੱਖ ਉਹਨਾਂ ਦੇ ਚੈਨਾਂ ਦੇ ਨਮਸਕਾਰ ਕਰਨਾ ਸੰਗਤਾਂ ਦੇ ਜਿਨ੍ਹਾਂ ਨੇ ਇੱਡਾ ਵੱਡਾ ਮੈਨੂੰ ਇੱਕ ਨਵਾਨੇ ਨਜੀਦ ਨੂੰ ਸਹਿਯੋਗ ਦਿੱਤਾ ਵਾ ਮਹਾਪੁਰਸ਼ ਜਿਨ੍ਹਾਂ ਕੋ ਇੱਕ ਮਿੰਟ ਟਾਈਮ ਨਹੀਂ ਉਹ ਇਸ ਧੰਨਵਰ ਪੁਰਸਤਗੁਰ ਅਵਦਾਸ ਮਹਾਰਾਜ ਜੀ ਦੇ ਪਿਆਰ ਸਦਕਾ ਅੱਜ ਪੈਦਲ ਨਗਰ ਕੀਰਤਨ ਨਾਲ ਚੱਲ ਰਹੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਵਧਾਈ ਦਿੰਦਾ ਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ